ਅੱਜ ਸੰਗਰਾਮੀ ਕਲਾ ਕੇਂਦਰ ਤੋਂ ਭੋਲਾ ਸਿੰਘ ਸੰਗਰਾਮੀ, ਜੰਗੀਰ ਸਿੰਘ ਰਤਨ, ਜੋ ਕਿ ਬਹੁਤ ਵੱਡਾ ਚਿਹਰਾ ਹੈ, ਜਿਨ੍ਹਾਂ ਨੇ ਬਹੁਤ ਸਾਰੀਆਂ ਕਿਤਾਬਾਂ ਸਮਾਜ ਨੂੰ ਦਿੱਤੀਆਂ ਨੇ। ਸੱਦਾ ਦਿੰਨਾ ਜੰਗੀਰ ਸਿੰਘ ਰਤਨ ਜੀ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਸਾਂਝੀ ਕਰੀਏ। ਸਾਰੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ 'ਚ ਕਮਲਜੀਤ ਸਿੰਘ ਵਿੱਕੀ ਹੋਰਾਂ ਨੇ ਉਹ ਸਾਰੀਆਂ ਗੱਲਾਂ ਕਰ ਦਿੱਤੀਆਂ ਨੇ ਕਿ ਮੈਨੂੰ ਕਹਿਣ ਵਾਸਤੇ ਕੁਝ ਬਾਕੀ ਨਹੀਂ ਛੱਡਿਆ। ਤੇ ਇਹਨਾਂ ਗੱਲਾਂ ਤੋਂ ਹਟ ਕੇ ਮੈਂ ਤੁਹਾਡੇ ਨਾਲ ਸਿੱਧੀਆਂ ਕੁਝ ਗੱਲਾਂ ਕਰਨੀਆਂ ਨੇ, ਜਿਹੜੀਆਂ ਸਾਡੇ ਜ਼ਿੰਦਗੀ ਦੇ ਸਲੀਕੇ ਨਾਲ, ਗੁਰਮਤਿ ਸਿਧਾਂਤਾਂ ਦੇ ਨਾਲ, ਸਾਡੇ ਜੀਵਨ ਦੇ ਨਾਲ ਸੰਬੰਧਿਤ ਨੇ ਉਹ ਗੱਲਾਂ। ਦੇਖੋ, ਸਾਡੀ ਜ਼ਿੰਦਗੀ ਦੀਆਂ ਤਿੰਨ ਮੁੱਖ ਲੋੜਾਂ ਨੇ, ਤਿੰਨ ਬੁਨਿਆਦੀ ਲੋੜਾਂ ਨੇ, ਤਿੰਨ ਬੁਨਿਆਦੀ ਲੋੜਾਂ ਨੇ। ਤੁਸੀਂ ਸੋਚ ਲਿਆ ਹੋਵੇਗਾ ਪਤਾ ਨਹੀਂ ਕਿਹੜੀਆਂ ਕਿਹੜੀਆਂ। ਕੁੱਲੀ, ਗੁੱਲੀ, ਜੁੱਲੀ, ਮਤਲਬ ਕਿ ਰੋਟੀ, ਕੱਪੜਾ ਅਤੇ ਮਕਾਨ। ਬਾਕੀ ਸਭ ਕੁਝ ਬਿਨਾਂ ਸਰ ਸਕਦਾ ਹੈ, ਲੇਕਿਨ ਇਹਨਾਂ ਤਿੰਨਾਂ ਬਿਨਾਂ ਸਾਡੀ ਜ਼ਿੰਦਗੀ ਨਹੀਂ ਚੱਲ ਸਕਦੀ। ਸੋ ਰੋਟੀ, ਕੱਪੜਾ, ਮਕਾਨ, ਪਹਿਨਣ ਵਾਸਤੇ ਕੱਪੜੇ, ਸਿਰ ਤੇ ਛੱਤ ਚਾਹੀਦੀ ਹੈ, ਖਾਣ ਵਾਸਤੇ ਭੋਜਨ ਚਾਹੀਦਾ ਹੈ, ਰੋਟੀ ਚਾਹੀਦੀ ਹੈ। ਤਿੰਨ ਬੁਨਿਆਦੀ ਸਾਡੀਆਂ ਲੋੜਾਂ ਨੇ। ਲੋੜਾਂ ਦੀ ਲੜੀ ਬੜੀ ਲੰਬੀ ਹੈ, ਬੜੀ ਲੰਬੀ ਹੈ, ਪਰ ਇਹਨਾਂ ਨੂੰ ਬੁਨਿਆਦੀ ਲੋੜਾਂ ਕਿਹਾ ਗਿਆ। ਇਹਨਾਂ ਦੀ ਪ੍ਰਾਪਤੀ ਕਾਹਦੇ ਨਾਲ ਹੋਣੀ ਹੈ? ਕੁੱਲੀ, ਗੁੱਲੀ, ਜੁੱਲੀ ਦੀ, ਰੋਟੀ, ਕੱਪੜੇ, ਮਕਾਨ ਦੀ ਪ੍ਰਾਪਤੀ ਕਾਹਦੇ ਨਾਲ? ਪ੍ਰਾਪਤੀ ਹੋਣੀ ਹੈ ਧਨ ਨਾਲ, ਪੈਸੇ ਨਾਲ। ਪੈਸਾ ਕਿੱਥੋਂ ਆਉਣਾ ਹੈ? ਪੈਸਾ ਦੀ ਪ੍ਰਾਪਤੀ, ਧਨ ਦੀ ਪ੍ਰਾਪਤੀ ਕਿਰਤ ਦੇ ਨਾਲ, ਕਿਸੇ ਰੁਜ਼ਗਾਰ ਦੇ ਨਾਲ, ਉਹਦੇ ਨਾਲ ਹੋਣੀ ਹੈ। ਤੇ ਇਸ ਕਰਕੇ ਜੀਵਨ ਚੱਲਦਾ ਹੈ ਕੁੱਲੀ, ਗੁੱਲੀ, ਜੁੱਲੀ ਦੇ ਨਾਲ, ਤੇ ਕੁੱਲੀ, ਗੁੱਲੀ, ਜੁੱਲੀ, ਰੋਟੀ, ਕੱਪੜਾ ਤੇ ਮਕਾਨ ਪ੍ਰਾਪਤ ਹੁੰਦਾ ਹੈ ਕਿਸੇ ਨਾ ਕਿਸੇ ਕਿਰਦਾਰ, ਰੁਜ਼ਗਾਰ ਦੇ ਨਾਲ, ਕਾਰੋਬਾਰ ਦੇ ਨਾਲ, ਕਿਸੇ ਕਿਰਤ ਨਾਲ, ਕਿਸੇ ਮਿਹਨਤ ਮੁਸ਼ੱਕਤ ਦੇ ਨਾਲ। ਉਸ ਦੇ ਨਾਲ ਚਾਰ ਪੈਸੇ ਆਉਣਗੇ, ਉਹਦੇ ਨਾਲ ਆਪਾਂ ਇਹ ਜ਼ਿੰਦਗੀ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਕਰ ਸਕਾਂਗੇ। ਸੋ ਕਿਰਤ, ਜਦੋਂ ਕਿਰਤ ਦੀ ਗੱਲ ਚੱਲੀ, ਕਿਰਤ ਬਹੁਤ ਵੱਡੀ ਕਰਾਮਾਤ ਹੈ, ਕਿਰਤ ਬਹੁਤ ਵੱਡੀ ਕਰਾਮਾਤ ਹੈ। ਲੇਕਿਨ ਕਿਰਤ ਦੇ ਨਾਲ ਗੁਰਮਤਿ ਨੇ, ਗੁਰੂ ਸਾਹਿਬਾਨ ਨੇ ਇੱਕ ਵਿਸ਼ੇਸ਼ਣ ਲਗਾਇਆ, ਇੱਕ ਐਡਜੈਕਟਿਵ ਲਗਾਇਆ, ਵਿਸ਼ੇਸ਼ਤਾ ਲਗਾਈ ਹੈ। ਉਹ ਲਗਾਈ ਹੈ ਸੁੱਚੀ ਕਿਰਤ, ਹੱਕ ਹਲਾਲ ਦੀ ਕਿਰਤ, ਕਸਬ ਹਲਾਲ ਦੀ ਕਿਰਤ। ਕਿਰਤ ਤੋਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ, ਲੇਕਿਨ ਕਿਰਤ ਸੁੱਚੀ ਤੇ ਦਸਾਂ ਨਹੁੰਆਂ ਦੀ ਹੋਵੇ ਤਾਂ ਉਸ ਦੇ ਅੰਦਰ ਬਰਕਤ ਪੈਂਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਵੇਲੇ ਪਹਿਲੀ ਉਦਾਸੀ ਵੇਲੇ ਏਮਨਾਬਾਦ ਗਏ ਨੇ, ਉਹ ਮਲਕ ਭਾਗੋ ਨੂੰ ਵੀ ਜਾਣਦੇ ਨੇ, ਭਾਈ ਲਾਲੋ ਨੂੰ ਵੀ ਜਾਣਦੇ ਨੇ, ਲੇਕਿਨ ਭਾਈ ਮਲਕ ਭਾਗੋ ਨੂੰ ਛੱਡ ਕੇ ਭਾਈ ਲਾਲੋ ਦੇ ਘਰ ਗਏ। ਕਿਉਂ? ਕਿਰਤੀ ਹੈ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਾ ਹੈ। ਉਸੇ ਦੇ ਘਰ ਠਹਿਰੇ, ਉਸੇ ਦਾ ਰੁੱਖਾ ਮਿੱਸਾ ਪ੍ਰਸ਼ਾਦਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰਵਾਨ ਕੀਤਾ ਤੇ ਕਿਰਤ ਨੂੰ ਉਹਨਾਂ ਨੇ ਮਹਾਨਤਾ ਦਿੱਤੀ, ਵਡਿਆਈ ਦਿੱਤੀ। ਕਿਰਤ ਇਤਨੀ ਮਹਾਨ ਹੈ। ਸੋ ਇਸ ਤਰੀਕੇ ਦੇ ਨਾਲ ਕਿਰਤ ਕਰੋ, ਗੁਰਮਤਿ ਨੇ ਸਾਨੂੰ ਸਿਧਾਂਤ ਦਿੱਤੇ, ਗੁਰੂ ਸਾਹਿਬਾਨ ਨੇ, ਸਾਨੂੰ ਨਹੀਂ, ਕੁੱਲ ਮਨੁੱਖਤਾ ਨੂੰ, ਕਿ ਕਿਰਤ ਕਰੋ, ਵੰਡ ਛਕੋ ਅਤੇ ਨਾਮ ਜਪੋ। ਕਿਰਤ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਕਿਰਤ। ਜੇ ਸਾਡੇ ਪੱਲੇ ਕੁਝ ਹੋਊਗਾ ਤਾਂ ਹੀ ਕਿਸੇ ਨੂੰ ਵੰਡ ਕੇ ਦੇ ਸਕਦੇ ਹਾਂ। ਪੱਲੇ ਅਸੀਂ ਆਪਣੇ ਕਰਨਾ ਪਹਿਲਾਂ। ਤੇ ਕਿਰਤ ਕਰੋ, ਵੰਡ ਛਕੋ, ਜਿਹੜਾ ਨਾਮ ਜਪੋ ਹੈ, ਉਹਦਾ ਵਿਸ਼ਲੇਸ਼ਣ ਇਹ ਹੈ ਕਿ ਕਿਰਤ ਕਰੋ ਅਤੇ ਨਾਮ ਜਪਣ ਦੀ ਜਿਹੜੀ ਪ੍ਰੇਰਨਾ ਹੈ, ਉਹ ਵੰਡ ਛਕਣ ਦੀ ਪ੍ਰੇਰਨਾ ਉਹ ਸਾਨੂੰ ਨਾਮ ਜਪਣ ਤੋਂ ਮਿਲਣੀ ਹੈ। ਨਾਮ ਜਪਣ ਤੋਂ ਭਾਵ ਇਹ ਨਹੀਂ ਕਿ ਵਾਹਿਗੁਰੂ ਵਾਹਿਗੁਰੂ, ਰਾਮ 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 ਜਪ ਲਿਆ, ਨਾ। ਨਾਮੀ ਜਿਹੜਾ ਪ੍ਰਮਾਤਮਾ ਨਾਮੀ, ਜਿਹਦਾ ਨਾਮ ਜਪਣਾ, ਉਹਦੇ ਗੁਣਾਂ ਨੂੰ ਗ੍ਰਹਿਣ ਕਰਨਾ। ਉਹ ਪ੍ਰਮਾਤਮਾ ਨਿਰਭਉ ਹੈ, ਉਹ ਪ੍ਰਮਾਤਮਾ ਕਿਰਪਾਲੂ ਹੈ, ਉਹ ਪ੍ਰਮਾਤਮਾ ਨਿਰਵੈਰ ਹੈ, ਉਹ ਪ੍ਰਮਾਤਮਾ ਪਰਉਪਕਾਰੀ ਹੈ। ਇਹ ਪ੍ਰਮਾਤਮਾ ਦੇ ਗੁਣ ਆਪਣੇ ਜ਼ਿੰਦਗੀ ਦੇ ਅੰਦਰ ਧਾਰਨ ਕਰ ਲੈਣੇ, ਇਹ ਹੈ ਪ੍ਰਮਾਤਮਾ ਦਾ ਨਾਮ ਜਪਣਾ। ਇਹ ਸਾਰੇ ਸ਼ੁਭ ਕਰਮਾਂ ਦੀ ਪ੍ਰੇਰਨਾ ਪ੍ਰਮਾਤਮਾ ਦੇ ਨਾਮ ਤੋਂ, ਪ੍ਰਮਾਤਮਾ ਤੋਂ ਸਿੱਖੀ ਜਾਂਦੀ ਹੈ। ਕਿਰਤ ਕਰੋ, ਵੰਡ ਛਕੋ ਅਤੇ ਨਾਮ ਜਪੋ। ਇਹ ਸਾਰਾ ਕੁਝ ਇਸੇ ਕਰਕੇ ਗੁਰੂ ਸਾਹਿਬਾਨ ਨੇ ਨਾ ਆਪਾਂ ਨੂੰ ਇੱਕ ਗੁਰਬਾਣੀ ਦੇ ਅੰਦਰ ਇੱਕ ਬਹੁਤ ਹੀ ਵਧੀਆ ਨੁਕਤਾ ਦੱਸਿਆ ਹੋਇਆ ਜ਼ਿੰਦਗੀ ਜਿਉਣ ਦਾ, ਸਫਲੀ ਤੇ ਸਾਰਥਕ ਜ਼ਿੰਦਗੀ ਜਿਉਣ ਦਾ। ਕੀ ਹੈ ਕਿ ਐ ਭਾਈ, ਉਦਮ ਕਰੇਂਦਿਆਂ ਜੀਉ ਤੂੰ। ਉਦਮ ਦੀ ਪਹਿਲਾਂ ਗੱਲ ਹੈ। ਉਦਮ ਤੋਂ ਬਿਨਾਂ ਕੁਝ ਨਹੀਂ ਹੁੰਦਾ। ਉਦਮ ਤੋਂ ਬਿਨਾਂ ਕੋਈ ਕਿਰਤ, ਕੋਈ ਕੰਮ, ਕਾਰੋਬਾਰ ਕੁਝ ਨਹੀਂ ਹੋ ਸਕਦਾ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਉਦਮ ਦੇ ਨਾਲ ਕਮਾਈ ਕਰ, ਕਿਰਤ ਕਰ, ਕਾਰੋਬਾਰ ਕਰ, ਜਿੱਥੇ ਵੀ ਤੈਨੂੰ ਕੋਈ ਰੁਜ਼ਗਾਰ ਮਿਲਿਆ ਉਹ ਸਾਰਾ ਕਰ, ਤੇ ਕਮਾਵਦਿਆਂ ਸੁਖ ਭੁੰਚ। ਉਦਮ ਦੀ ਐਸੀ ਮਹਾਨਤਾ, ਐਸੀ ਵਿਸ਼ੇਸ਼ਤਾ ਹੈ। ਆਪਾਂ ਆਪ ਸੁਣਦੇ ਹਾਂ ਕਿ ਉਦਮ ਅੱਗੇ ਲਕਸ਼ਮੀ, ਉਦਮ ਅੱਗੇ ਲਕਸ਼ਮੀ, ਜਿਉ ਪਾਣੀ ਪੱਖੇ ਅੱਗੇ ਪੌਣ। ਜਿਸ ਤਰ੍ਹਾਂ ਪੱਖੇ ਤੋਂ ਹਵਾ ਦੇ ਗੱਫਾ ਮਿਲਦਾ ਨਾ, ਇਸੇ ਤਰ੍ਹਾਂ ਉਦਮ ਕਰਨ ਦੇ ਨਾਲ ਸਾਨੂੰ ਮਾਇਆ ਦੇ ਗੱਫੇ ਮਿਲਦੇ ਨੇ। ਉਦਮ ਜ਼ਰੂਰੀ ਹੈ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਫੇਰ ਅੱਗੇ ਵੀ ਕਰਨਾ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਇਹ ਮਹਾਰਾਜ ਨੇ ਆਪਾਂ ਨੂੰ, ਸਤਿਗੁਰੂ ਸਾਹਿਬਾਨ ਨੇ ਬਹੁਤ ਹੀ ਵਧੀਆ ਇੱਕ ਜੀਵਨ ਜਿਉਣ ਦਾ ਬਹੁਤ ਵਧੀਆ ਸਾਨੂੰ ਸਲੀਕਾ ਦੱਸਿਆ ਹੋਇਆ। ਤੇ ਜੇ ਤੁਹਾਨੂੰ ਕੋਈ ਪੁੱਛੇ ਕਿ ਤੁਹਾਡੀ ਸਭ ਤੋਂ ਪਹਿਲੀ ਮੁੱਖ ਮੰਗ ਕੀ ਹੈ, ਦੁਨੀਆ ਦਾ ਭਾਵੇਂ ਕੋਈ ਵੀ ਮਨੁੱਖ ਹੈ, ਕਿਸੇ ਜਾਤ ਦਾ, ਕਿਸੇ ਮਜ਼ਹਬ ਦਾ, ਕਿਸੇ ਦੇਸ਼ ਦਾ, ਜਦੋਂ ਉਹਨੂੰ ਪੁੱਛੇ ਵੀ ਤੇਰੀ ਪਹਿਲੀ ਮੰਗ ਕੀ ਹੈ, ਤਾਂ ਉਹਦਾ ਜਵਾਬ ਹੋਵੇਗਾ ਕਿ ਮੇਰਾ ਜੀਵਨ ਸੁਖਮਈ ਹੋਵੇ, ਸੁੱਖ ਭਰਪੂਰ ਹੋਵੇ, ਮੈਂ ਸੁੱਖ ਮੰਗਦਾ। ਆਪਾਂ ਸਾਰੇ ਸੁੱਖ ਮੰਗਦੇ ਹਾਂ ਜ਼ਿੰਦਗੀ ਦੇ ਅੰਦਰ। ਸਭ ਤੋਂ ਪਹਿਲੀ ਮਨੁੱਖ ਦੀ ਮੰਗ ਹੈ ਸੁੱਖ। ਸੁੱਖ ਮੰਗਦਾ, ਦੁੱਖ ਕੋਈ ਨਹੀਂ ਮੰਗਦਾ। ਸੁਖੀ ਜੀਵਨ, ਸੁੱਖ ਦੀਆਂ ਸਹੂਲਤਾਂ ਹਰ ਮਨੁੱਖ ਦੀ ਚਾਹਤ ਹੈ। ਤੇ ਜਿਹੜਾ ਸੁੱਖ ਹੈ ਨਾ, ਇਹ ਤਿੰਨ ਚੀਜ਼ਾਂ ਦਾ ਸੁਮੇਲ ਹੈ। ਜਿਹਨੂੰ ਆਪਾਂ ਸੁੱਖ ਕਹਿੰਦੇ ਆ ਨਾ, ਤਿੰਨ ਚੀਜ਼ਾਂ ਦਾ ਮਜਮੂਆ ਹੈ। ਉਹ ਤਿੰਨ ਚੀਜ਼ਾਂ ਕਿਹੜੀਆਂ ਨੇ? ਗੁਰਬਾਣੀ ਨੇ ਸਾਨੂੰ ਉੱਥੇ ਵੀ ਸੇਧ ਦਿੱਤੀ ਹੈ, ਮੱਤ, ਪੱਤ, ਧਨ। ਤਿੰਨ ਚੀਜ਼ਾਂ, ਤਿੰਨ ਚੀਜ਼ਾਂ ਦੇ ਨਾਲ ਸੰਪੂਰਨ ਸੁੱਖ ਬਣਦਾ ਹੈ। ਮੱਤ ਤੋਂ ਭਾਵ ਹੈ ਕਿ ਚੰਗੀ ਸ੍ਰੇਸ਼ਟ ਅਕਲ, ਚੰਗੀ ਬੁੱਧੀ, ਸਮਝਦਾਰੀ ਸਾਡੇ ਕੋਲ ਹੋਵੇ, ਮੱਤ। ਫਿਰ ਪੱਤ, ਪੱਤ ਸਮਾਜ ਦੇ ਅੰਦਰ, ਘਰ ਦੇ ਅੰਦਰ ਸਾਡੇ ਸਮਾਨ ਸਤਿਕਾਰ ਉਹ ਹੋਵੇ ਸਾਰੇ ਕਿਤੇ, ਪੱਤ। ਫਿਰ ਧਨ, ਧਨ ਦੀ ਗੱਲ ਆਪਾਂ ਪਹਿਲਾਂ ਕਰ ਚੁੱਕੇ ਹਾਂ, ਧਨ ਦੇ ਨਾਲ ਹੀ ਸਾਰਾ ਜ਼ਿੰਦਗੀ ਦੇ ਲੋੜਾਂ ਦੀ ਪੂਰਤੀ ਹੁੰਦੀ ਹੈ। ਤੋ ਇਹ ਸਾਰੀਆਂ ਚੀਜ਼ਾਂ ਰਲ ਕੇ ਹੀ ਪੂਰਨ ਸੁੱਖ ਬਣਦਾ ਹੈ। ਹੁਣ ਕਿਸੇ ਦੇ ਕੋਲ ਧਨ ਹੋਵੇ ਬਹੁਤ ਬੇਸ਼ੁਮਾਰ, ਲੇਕਿਨ ਉਹਦੇ ਕੋਲ ਮੱਤ ਨਾ ਹੋਵੇ, ਅਕਲ ਨਾ ਹੋਵੇ, ਕਿਸੇ ਕੰਮ ਨਹੀਂ। ਉਹਦੇ ਕੋਲ ਪੱਤ ਨਾ ਹੋਵੇ, ਸਮਾਜ ਦੇ ਅੰਦਰ ਉਹਦਾ ਮਾਨ ਇੱਜ਼ਤ ਨਾ ਹੋਵੇ, ਫੇਰ ਵੀ ਕੋਈ ਗੱਲ ਨਹੀਂ ਬਣਦੀ। ਸੋ ਮੱਤ ਵੀ ਚਾਹੀਦੀ ਹੈ, ਪੱਤ ਵੀ ਚਾਹੀਦੀ ਹੈ ਤੇ ਧਨ ਵੀ ਚਾਹੀਦਾ ਪੂਰਨ ਸੁਖੀ ਜੀਵਨ ਬਣਾਉਣ ਦੇ ਵਾਸਤੇ। ਤੇ ਹੁਣ ਪੁੱਛਿਆ ਜਾ ਸਕਦਾ ਹੈ ਕਿ ਭਾਈ ਆਹ ਮੱਤ, ਪੱਤ, ਧਨ ਕਿਵੇਂ ਮਿਲਣਗੇ? ਤਾਂ ਗੁਰੂ ਮਹਾਰਾਜ ਨੇ ਆਪਾਂ ਨੂੰ ਇੱਥੇ ਵੀ ਸੇਧ ਦਿੱਤੀ ਹੈ ਕਿ ਮੱਤ, ਪੱਤ, ਧਨ, ਤਿਨ ਮੱਤ, ਤਿਨ ਪੱਤ, ਤਿਨ ਧਨ ਪੱਲੇ। ਇਹ ਤਿੰਨੇ ਚੀਜ਼ਾਂ ਵੀ ਉਹਨਾਂ ਨੂੰ ਚੰਗੀ ਸ੍ਰੇਸ਼ਟ ਮੱਤ ਵੀ ਮਿਲ ਜਾਏਗੀ, ਉਹਨਾਂ ਦੀ ਮਾਨ ਸਤਿਕਾਰ ਵੀ ਉਹਨਾਂ ਨੂੰ ਮਿਲ ਜਾਏਗਾ, ਉਹਨਾਂ ਨੂੰ ਧਨ ਪਦਾਰਥ ਵੀ ਮਿਲ ਜਾਏਗਾ। ਕਿਹਨਾਂ ਨੂੰ? ਤਿਨ ਮੱਤ, ਤਿਨ ਪੱਤ, ਤਿਨ ਧਨ ਪੱਲੇ। ਕਿਹਨਾਂ ਦੇ? ਜਿਨ ਹਿਰਦੇ ਰਿਹਾ ਸਮਾਏ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਪਰਿਪੂਰਨ ਪਰਮਾਤਮਾ ਸਮਾਇਆ ਰਹਿੰਦਾ। ਸਮਾਨ ਤੋਂ ਭਾਵ ਕੀ ਹੈ? ਜਿਹੜਾ ਪਰਮਾਤਮਾ ਨੂੰ ਚੇਤੇ ਰੱਖਦਾ ਨਾ ਮਨੁੱਖ, ਉਹ ਕਦੇ ਗਲਤ ਕੰਮ ਨਹੀਂ ਕਰਦਾ, ਗਲਤ ਪਾਸੇ ਨਹੀਂ ਤੁਰਦਾ, ਗਲਤ ਸੋਚ, ਗਲਤ ਵਿਚਾਰ ਉਹਦੇ ਮਨ ਵਿੱਚ ਕਦੇ ਨਹੀਂ ਪੈਦਾ ਹੁੰਦਾ। ਇਹ ਗਲਤ ਸੋਚ, ਗਲਤ ਕੰਮ ਹੀ ਮਨੁੱਖ ਨੂੰ ਦੁਖੀ ਕਰਦੇ ਨੇ। ਲੇਕਿਨ ਜੇ ਪਰਮਾਤਮਾ ਦੀ ਯਾਦ ਸਾਡੇ ਮਨ ਵਿੱਚ ਵਸੀ ਹੋਈ ਹੈ ਨਾ, ਤਾਂ ਮਨੁੱਖ ਕਦੇ ਵੀ ਕੁਰਾਹੇ ਨਹੀਂ ਪੈਂਦਾ, ਕਦੇ ਗਲਤ ਪਾਸੇ ਨਹੀਂ ਜਾਂਦਾ, ਕਦੇ ਗਲਤ ਕੰਮ ਨਹੀਂ ਕਰਦਾ। ਬਾਬਾ ਕਬੀਰ ਜੀ ਦਾ ਇੱਕ ਸ਼ਲੋਕ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਚੇਤੇ ਹੋਵੇ। ਜਦੋਂ ਪੁੱਛਿਆ ਸੀ ਨਾ ਭਗਤ ਤਰਲੋਚਨ ਜੀ ਨੇ ਕਿ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ, ਤਾਂ ਨਾਮਦੇਵ ਜੀ ਨੇ ਫਿਰ ਇੱਕ ਗੱਲ ਕਹੀ ਸੀ ਕਿ ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਬਸ ਪਰਮਾਤਮਾ ਨੂੰ ਚੇਤੇ ਰੱਖੋ, ਚੇਤੇ ਰੱਖਾਂਗੇ ਨਾ ਤਾਂ ਉਹਦੇ ਸ਼ੁਭ ਗੁਣ ਸਾਡੇ ਮਨ ਦੇ ਅੰਦਰ ਵਸੇ ਰਹਿਣਗੇ, ਅਸੀਂ ਕਦੇ ਵੀ ਗਲਤ ਦਿਸ਼ਾ ਦੇ ਅੰਦਰ ਨਹੀਂ ਭਟਕਾਂਗੇ। ਤੋ ਫੈਸਲਾ ਕਰ ਦਿੱਤਾ ਮਹਾਰਾਜ ਨੇ, ਸਾਨੂੰ ਯੁਕਤੀ ਦੱਸ ਦਿੱਤੀ ਹੈ ਕਿ ਤਿਨ ਮੱਤ, ਤਿਨ ਪੱਤ, ਤਿਨ ਧਨ ਪੱਲੇ, ਜਿਨ ਹਿਰਦੇ ਰਿਹਾ ਸਮਾਏ। ਇੱਕ ਜਗ੍ਹਾ ਮਹਾਰਾਜ ਨੇ ਹੋਰ ਵੀ ਫਰਮਾਨ ਕੀਤਾ ਹੋਇਆ, ਮੱਤ, ਪੱਤ, ਧਨ, ਸੁਖ ਤਿੰਨਾਂ ਚੀਜ਼ਾਂ ਤੋਂ ਅੱਗੇ ਸੁਖ, ਸਹਿਜ, ਆਨੰਦਾ। ਕਿੰਨਾ ਕੁਝ ਗਿਣ ਦਿੱਤਾ। ਮਤ ਪਤ ਧਨ ਸੁਖ ਸਹਿਜ ਆਨੰਦਾ, ਇੱਕ ਨਿਮਖ ਨਾ ਵਿਸਰੋ ਪਰਮਾਨੰਦਾ। ਜਿਨ੍ਹਾਂ ਨੂੰ ਨਿਮਖ ਮਾਤਰ ਵੀ ਉਸ ਪਰਮ ਆਨੰਦ ਦੇਣ ਵਾਲਾ ਪਰਮਾਤਮਾ ਨਹੀਂ ਨਾ ਵਿਸਰਦਾ, ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਝੋਲੀ ਦੇ ਅੰਦਰ ਪੈ ਜਾਂਦੀਆਂ ਨੇ। ਤੋ ਇਸ ਕਰਕੇ ਚਾਹਤ ਹੈ ਜਿਹੜੀ ਮਨੁੱਖ ਦੀ ਕਿ ਸੁੱਖ ਮਿਲੇ ਮੈਨੂੰ, ਤੇ ਸੁੱਖ ਇਹਨਾਂ ਸਾਰੀਆਂ ਚੀਜ਼ਾਂ ਦਾ ਸੁਮੇਲ ਹੈ। ਤੇ ਇਸ ਤਰੀਕੇ ਦੇ ਨਾਲ ਅਸੀਂ ਆਪਣੇ ਜੀਵਨ ਨੂੰ ਸੁਖਮਈ ਬਣਾ ਸਕਦੇ ਹਾਂ। ਤੇ ਆਹ ਜੋ ਆਪਾਂ ਦੇਖਦੇ ਹਾਂ ਨਾ, ਹਰ ਰੋਜ਼ ਕਿਤੇ ਨਾ ਨੈਤਿਕ ਕਦਰਾਂ ਕੀਮਤਾਂ ਦਾ ਘਾਣ ਹੋ ਰਿਹਾ। ਹਰ ਰੋਜ਼ ਖਬਰਾਂ ਪੜ੍ਹਦੇ ਹਾਂ ਕਿ ਕਿਤਨੇ ਖੌਫਨਾਕ ਬਲਾਤਕਾਰ ਦੀਆਂ, ਦੁਰਾਚਾਰ ਦੀਆਂ ਖਬਰਾਂ ਸਾਨੂੰ ਸ਼ਰਮਿੰਦਾ ਕਰਦੀਆਂ ਨੇ। ਕਿਤਨਾ ਦੇਖਦੇ ਹਾਂ ਕਿ ਹਰ ਰੋਜ਼ ਆ ਨੈਤਿਕ ਕਦਰਾਂ ਕੀਮਤਾਂ ਦਾ ਘਾਣ, ਆ ਨਸ਼ੇ ਦੇ ਵਪਾਰੀ ਮੁਲਕ ਦੀ ਜਵਾਨੀ ਨੂੰ ਕਿਸ ਤਰ੍ਹਾਂ ਗਾਰਤ ਕਰ ਰਹੇ ਨੇ, ਆ ਘਪਲੇਬਾਜ਼ੀਆਂ, ਆ ਰਿਸ਼ਵਤਖੋਰੀਆਂ ਦੇ ਹਰ ਰੋਜ਼ ਸਕੈਂਡਲ ਸਾਡੇ ਸਾਹਮਣੇ ਆਉਂਦੇ ਨੇ। ਇਸ ਤਰੀਕੇ ਦੇ ਨਾਲ ਆਪਾਂ ਵੇਖਦੇ ਹਾਂ ਕਿ ਇਹ ਜੋ ਵਿਤਕਰੇ ਨੇ, ਜਾਤ ਪਾਤ ਦੇ ਵਿਤਕਰੇ, ਆਪਸੀ ਵੈਰ ਵਿਰੋਧ ਦੇ ਵਿਤਕਰੇ, ਇਹ ਸਾਰੀਆਂ ਗੱਲਾਂ ਕਿਉਂ ਨੇ? ਸਿਰਫ ਇੱਕ ਗੱਲ ਕਰਕੇ, ਇੱਕ ਘਾਟ ਕਰਕੇ। ਉਹ ਘਾਟ ਕੀ ਹੈ ਕਿ ਮਨੁੱਖੀ ਮਾਨਸਿਕਤਾ ਵਿੱਚੋਂ ਸਚਿਆਰਤਾ ਘਟਦੀ ਜਾ ਰਹੀ ਹੈ। ਸਚਿਆਰਤਾ, ਸੱਚ ਆਚਾਰੀ ਸੋਚ, ਜਿਹੜੀ ਮਨੁੱਖ ਦੀ ਸਭ ਤੋਂ ਵੱਡਾ ਮਹਾਰਾਜ ਨੇ ਗੱਲ ਕਥਨ ਕੀਤੀ ਹੈ ਕਿ ਆਪਣੇ ਜੀਵਨ ਨੂੰ ਸਚਿਆਰ ਬਣਾ ਕੇ ਹੀ ਅਸੀਂ ਆਪਣਾ ਜੀਵਨ ਸੁਖੀ ਅਤੇ ਸੌਖਾ ਬਣਾ ਸਕਦੇ ਹਾਂ। ਇਸ ਨੂੰ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਬਣਾ ਸਕਦੇ ਹਾਂ, ਜੇ ਅਸੀਂ ਆਪਣੀ ਸੋਚ ਨੂੰ ਸਚਿਆਰ ਬਣਾ ਲਈਏ। ਤੋ ਇਹ ਸਾਰੀਆਂ ਜਿਤਨੀਆਂ ਗੱਲਾਂ ਨੇ, ਆਪਾਂ ਸਮਾਜ ਦੇ ਅੰਦਰ, ਦੇਸ਼ ਦੇ ਅੰਦਰ ਵੇਖ ਰਹੇ ਹਾਂ, ਸਵਾਰਥੀ ਸੋਚ ਦੇ ਕਾਰਨ ਵਾਤਾਵਰਨ ਨੂੰ ਗੰਧਲਾ ਕੀਤਾ ਜਾ ਰਿਹਾ, ਆਪਸੀ ਵੈਰ ਵਿਰੋਧ, ਵਿਤਕਰੇ ਹਰ ਰੋਜ਼ ਪੜ੍ਹਨ ਸੁਣਨ ਨੂੰ ਮਿਲਦੇ ਨੇ। ਇਹ ਮਨੁੱਖੀ ਮਾਨਸਿਕਤਾ ਵਿੱਚੋਂ ਸਚਿਆਰਤਾ ਦੀ ਘਾਟ ਕਰਕੇ ਹੀ ਹਨ। ਸੋਚ ਹੈ ਨਾ, ਦੋ ਤਰ੍ਹਾਂ ਦੀ ਹੁੰਦੀ ਹੈ ਹਰ ਮਨੁੱਖ ਦੀ, ਇੱਕ ਸਚਿਆਰੀ ਸੋਚ, ਇੱਕ ਸਵਾਰਥੀ ਸੋਚ। ਸਚਿਆਰੀ ਸੋਚ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਹੈ। ਸਵਾਰਥੀ ਸੋਚ ਵਿੱਚ ਨਿਜਵਾਦ ਹੁੰਦਾ ਹੈ, ਆਪਣੇ ਆਪ ਨੂੰ ਅੱਗੇ ਰੱਖਿਆ ਹੁੰਦਾ, ਬਾਕੀਆਂ ਦੀ ਕੋਈ ਪਰਵਾਹ ਨਹੀਂ। ਤੋ ਇਸ ਕਰਕੇ ਕੀ ਹੁੰਦਾ ਹੈ, ਮੈਂ ਮਿਸਾਲ ਦੇ ਦੇਣਾ ਛੋਟੀ ਜਿਹੀ ਸਚਿਆਰੀ ਸੋਚ ਦੀ, ਸੱਚੀ ਸੋਚ। ਸਕੂਲ ਦੇ ਅੰਦਰ ਟੀਚਰ ਨੇ ਖੇਡਾਂ ਦਾ ਜੋ ਪੀਰੀਅਡ ਹੁੰਦਾ ਸੀ, ਉਹਦੇ ਵਿੱਚ ਬੱਚਿਆਂ ਨੂੰ ਕਿਹਾ ਕਿ ਸਾਰੇ ਦੌੜ ਲਗਾਓ ਤੇ ਜਿਹੜਾ ਫਸਟ ਆਏਗਾ ਉਸ ਨੂੰ ਟੌਫੀਆਂ ਦਾ ਲਿਫਾਫਾ ਦਿਆਂਗੇ ਇਨਾਮ ਦੇ ਅੰਦਰ। ਜਿਹੜਾ ਮੁੰਡਾ ਸਭ ਤੋਂ ਰੇਸਰ ਸੀ, ਸਭ ਤੋਂ ਤੇਜ਼ ਦੌੜਾਕ ਸੀ, ਉਹਨਾਂ ਨੂੰ ਪਤਾ ਸੀ ਵੀ ਇਹ ਦੌੜੂਗਾ ਤੇ ਇਸ ਨੂੰ ਇਨਾਮ ਮਿਲਣਾ ਹੈ। ਬਾਕੀ ਜਿਹੜੇ ਬੱਚੇ ਵਿਚਾਰੇ ਨਹੀਂ ਸੀ ਭੱਜ ਸਕਦੇ ਉਤਨਾ ਤੇਜ਼, ਉਹ ਅਫਸੋਸੇ ਜੇ। ਪਰ ਉਹਨੇ ਕੀ ਕੀਤਾ? ਸਚਿਆਰੀ ਸੋਚ ਦੀ ਗੱਲ ਹੈ। ਉਹਨੇ ਕਿਹਾ ਕਿ ਸਾਥੀਓ, ਸਾਰੇ ਇੱਕ ਦੂਜੇ ਦਾ ਹੱਥ ਫੜ ਲਓ, ਸਾਰੇ ਬੱਚਿਆਂ ਨੇ ਇੱਕ ਦੂਜੇ ਦਾ ਹੱਥ ਫੜ ਲਿਆ, ਹੁਣ ਇਕੱਠੇ ਦੌੜੋ। ਇਕੱਠੇ ਦੌੜੇ, ਸਾਰੇ ਜਿੱਤ ਗਏ। ਸਾਰੇ ਜਿੱਤੇ, ਸਾਰਿਆਂ ਨੂੰ ਇਨਾਮ ਮਿਲਿਆ। ਇਹ ਹੈ ਸਚਿਆਰੀ ਸੋਚ ਬੰਦੇ ਦੀ, ਜਿਹੜੀ ਨਾਲ ਲੈ ਕੇ ਚੱਲਦੀ ਹੈ, ਜਿਸ ਦੇ ਅੰਦਰ ਸਾਰਿਆਂ ਦੇ ਭਲੇ ਦੀ ਲੁੱਚ ਹੈ। ਸਵਾਰਥੀ ਸੋਚ ਕੀ ਹੈ? ਇੱਕ ਖੇਡ ਦਿੱਤੀ ਕਿਸੇ ਨੇ 10 ਬੰਦਿਆਂ ਨੂੰ ਖੇਡਣ ਵਾਸਤੇ। ਖੇਡ ਕੀ ਸੀ? ਲਓ ਵੀ, ਤੁਹਾਨੂੰ ਆਹ ਇੱਕ ਇੱਕ ਗੁਬਾਰਾ ਦੇ ਦਿੱਤਾ, ਹਵਾ ਦਾ ਭਰਿਆ ਹੋਇਆ ਗੁਬਾਰਾ, ਤੇ ਤੁਹਾਨੂੰ 1 ਮਿੰਟ ਦਿੱਤਾ ਜਾਏਗਾ। 1 ਮਿੰਟ ਤੋਂ ਬਾਅਦ ਜਿਸ ਦੇ ਹੱਥ ਵਿੱਚ ਗੁਬਾਰਾ ਸਾਬਤ ਹੋਵੇਗਾ, ਉਸ ਨੂੰ ਇਨਾਮ ਮਿਲੇਗਾ। ਇਹ ਸ਼ਰਤ ਰੱਖੀ ਕਿ ਗੁਬਾਰਾ ਭਰੇ ਹੋਏ ਹਵਾ ਦੇ ਨਾਲ ਤੁਹਾਨੂੰ ਦਿੱਤਾ ਜਾ ਰਿਹਾ ਹੈ, 1 ਮਿੰਟ ਦਾ ਟਾਈਮ ਦਿੱਤਾ ਜਾਏਗਾ। 1 ਮਿੰਟ ਤੋਂ ਬਾਅਦ ਜਿਸ ਦੇ ਹੱਥ ਵਿੱਚ ਸਾਬਤ ਗੁਬਾਰਾ ਹੋਏਗਾ, ਉਸ ਨੂੰ ਇਨਾਮ ਮਿਲੇਗਾ। ਟਾਈਮ ਸ਼ੁਰੂ ਹੋਇਆ, ਕੀ ਕੀਤਾ? ਇੱਕ ਦੂਜੇ ਨੇ ਇੱਕ ਦੂਜੇ ਦੇ ਗੁਬਾਰੇ ਭੰਨਣੇ ਸ਼ੁਰੂ ਕਰ ਦਿੱਤੇ। ਮੇਰਾ ਤੂੰ ਭੰਨ, ਉੱਧਰ ਭੰਨ, ਉੱਧਰ ਭੰਨ, ਉੱਧਰ ਭੰਨ। ਅਖੀਰ 'ਚ ਕਿਸੇ ਦੇ ਹੱਥ ਵਿੱਚ ਵੀ ਸਾਬਤ ਗੁਬਾਰਾ ਨਹੀਂ ਬਚਿਆ। ਜਿਹੜਾ ਖੇਡ ਖਿਡਾ ਰਿਹਾ ਸੀ, ਉਸ ਨੇ ਸਮਝਾਈ ਗੱਲ। ਕਹਿੰਦਾ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਆਖਰ ਵਿੱਚ ਜਿਸ ਦੇ ਹੱਥ ਵਿੱਚ ਸਾਬਤ ਗੁਬਾਰਾ ਹੋਵੇਗਾ, ਉਸ ਨੂੰ ਇਨਾਮ ਮਿਲੇਗਾ। ਜੇ ਤੁਸੀਂ ਪਰਉਪਕਾਰੀ ਸੋਚ ਰੱਖਦੇ, ਜੇ ਤੁਸੀਂ ਸਚਿਆਰੀ ਸੋਚ ਰੱਖਦੇ, ਜੇ ਸਾਰਿਆਂ ਦੇ ਭਲੇ ਦੀ ਸੋਚ ਰੱਖਦੇ, ਤਾਂ ਇੱਕ ਦੂਜੇ ਦਾ ਗੁਬਾਰਾ ਨਾ ਭੰਨਦੇ, ਸਾਰਿਆਂ ਦੇ ਹੱਥ ਵਿੱਚ ਸਾਬਤ ਗੁਬਾਰੇ ਰਹਿਣੇ ਸਨ, ਸਾਰਿਆਂ ਨੂੰ ਇਨਾਮ ਮਿਲਦਾ। ਇਹ ਹੈ ਨਿਜਵਾਦੀ ਸੋਚ, ਆਪਣੇ ਨਿੱਜ ਦੀ ਗੱਲ। ਲੇਕਿਨ ਗੁਰੂ ਸਾਹਿਬਾਨ ਨੇ ਸਾਨੂੰ ਸਚਿਆਰੀ ਸੋਚ ਦੇ ਨਾਲ ਸੱਚ ਅਚਾਰੀ ਬਣ ਕੇ ਜੀਵਨ ਦਾ ਤਰੀਕਾ ਦੱਸਿਆ। ਦੇਖੋ, ਸੰਸਾਰ ਦੇ ਅੰਦਰ, ਸਮਾਜ ਦੇ ਅੰਦਰ ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ ਨੇ, ਸਿੱਖ ਵੀ ਨੇ, ਕੁਛ ਮਰਜ਼ੀ ਬਣੋ, ਕੁਛ ਮਰਜ਼ੀ ਬਣੋ। ਮੈਂ ਕਦੇ ਲਿਖਿਆ ਸੀ ਕਿ ਹਿੰਦੂ ਬਣ, ਚਾਹੇ ਸਿੱਖ ਬਣ, ਜਾਂ ਬਣ ਮੁਸਲਮਾਨ, ਕੁਛ ਬਣਦਾ ਮਰਜ਼ੀ ਰਹਿ, ਪਰ ਸਭ ਤੋਂ ਪਹਿਲਾਂ ਲਾਜ਼ਮੀ ਬਣੋ ਨੇਕ ਇਨਸਾਨ। ਨੇਕ ਇਨਸਾਨ, ਇਨਸਾਨੀਅਤ ਧਾਰਨ ਕਰਨੀ ਸਭ ਤੋਂ ਪਹਿਲੀ ਚੀਜ਼ ਹੈ। ਬਾਕੀ ਸਾਰੀਆਂ ਗੱਲਾਂ ਉਸ ਤੋਂ ਬਾਹਰੀਆਂ ਨੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਅੱਜ ਇਸ ਅਦਾਰੇ ਦੇ ਅੰਦਰ ਪਹੁੰਚੇ ਹਾਂ, ਜਿੱਥੇ ਕਿਰਤ ਦਾ ਹੁਨਰ ਸਿਖਾਇਆ ਜਾਂਦਾ, ਕਿਰਤ ਕਰਨ ਵਾਸਤੇ ਕਾਬਲ ਬਣਾਇਆ ਜਾਂਦਾ। ਇਲਮ ਅਤੇ ਅਕਲ ਦੋਵੇਂ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ। ਉਂਝ ਇਲਮ ਤੇ ਅਕਲ ਦੇ ਅੰਦਰ ਫਰਕ ਹੈ। ਇਲਮ ਇਹ ਹੁੰਦਾ ਕਿਸੇ ਹੁਨਰ ਨੂੰ ਸਿਖਾ ਦੇਣਾ, ਅਕਲ ਹੁੰਦੀ ਹੈ ਉਸ ਹੁਨਰ ਨੂੰ ਵਰਤਣਾ। ਫਰਜ਼ ਕਰੋ ਇੱਕ ਬਾਂਦਰ ਨੂੰ ਅਸੀਂ ਦੀਆ ਸਲਾਈ ਦੀ ਅੱਗ ਮਚਾਉਣੀ ਸਿਖਾ ਦਿੱਤੀ, ਦੀਆ ਸਲਾਈ ਨਾਲ, ਤੀਲੀ ਨਾਲ ਅੱਗ ਮਚਾਉਣੀ ਸਿਖਾ ਦਿੱਤੀ। ਇਹ ਇਲਮ ਹੈ, ਹੁਨਰ ਹੈ, ਸਿੱਖ ਲਿਆ ਉਸਨੇ, ਪਰ ਉਸ ਨੂੰ ਅੱਗੇ ਅਕਲ ਨਹੀਂ ਕਿ ਇਸ ਗੱਲ ਨੂੰ ਵਰਤਣਾ ਕਿਵੇਂ ਹੈ, ਇਹ ਗੱਲ ਫਾਇਦੇ ਵਿੱਚ ਕਿਹੜੇ ਤਰੀਕੇ ਨਾਲ ਹੈ, ਨੁਕਸਾਨ ਕਿਹੜੇ ਤਰੀਕੇ ਨਾਲ ਕਰੇਗੀ। ਤੇ ਇਸ ਕਰਕੇ ਇੱਥੇ ਇਲਮ ਵੀ ਸਿੱਖਣੀ ਹੈ, ਇੱਥੇ ਅਕਲ ਵੀ ਸਿੱਖਣੀ ਹੈ। ਜ਼ਿੰਦਗੀ ਦਾ ਸਲੀਕਾ ਸਿੱਖਣ ਨਾਲ ਆਉਂਦਾ। ਆਹ ਸਾਡੀਆਂ ਬੱਚੀਆਂ ਨੇ, ਤੁਸੀਂ ਸਾਰੀਆਂ ਬੈਠੀਆਂ ਹੋ, ਜਦੋਂ ਤੁਹਾਡੀ ਉਮਰ ਹੋ ਜਾਂਦੀ ਹੈ, ਤੁਹਾਡੇ ਮਾਤਾ ਪਿਤਾ ਤੁਹਾਨੂੰ ਰੋਟੀ ਸਬਜ਼ੀ ਬਣਾਉਣੀ ਸਿਖਾਉਂਦੇ ਨੇ, ਬੇਟਾ ਰੋਟੀ ਬਣਾ। ਤੇ ਸ਼ੁਰੂ ਸ਼ੁਰੂ ਵਿੱਚ ਤੁਹਾਡੀ ਰੋਟੀ ਵਿੰਗੀ ਤੜਿੰਗੀ, ਸ਼ੁਰੂ ਵਿੱਚ ਰੋਟੀ ਸਬਜ਼ੀ ਪਾਣੀ ਭਤਕਲ ਜਿਹਾ ਹੋ ਜਾਂਦਾ ਆਲੇ ਦੁਆਲੇ। ਇਹ ਹੌਲੀ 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 ਐਨ ਸਾਰਾ ਕੁਝ ਸਿੱਖ ਜਾਂਦੇ। ਸਿੱਖੇ ਤੋਂ ਬਿਨਾਂ ਕੁਝ ਨਹੀਂ ਆਉਂਦਾ। ਜ਼ਿੰਦਗੀ ਦਾ ਸਲੀਕਾ ਵੀ ਸਿੱਖਣਾ ਪੈਂਦਾ, ਜਾਂ ਕੋਈ ਵੀ ਹੁਨਰ ਹੈ ਸਿੱਖਣਾ ਪੈਂਦਾ। ਤੇ ਸਿੱਖੇ ਬਿਨਾਂ ਤਾਂ ਮੇਰਾ ਖਿਆਲ ਹੈ ਕੜ੍ਹੀ ਵੀ ਨਹੀਂ ਬਣਾਈ ਜਾ ਸਕਦੀ। ਤੁਹਾਨੂੰ ਸਾਰਿਆਂ ਨੂੰ ਕੜ੍ਹੀ ਬਣਾਉਣੀ ਆਉਂਦੀ ਹੈ? ਸਾਰਿਆਂ ਨੂੰ ਨਹੀਂ ਆਉਂਦੀ ਹੋਣੀ, ਸਾਰਿਆਂ ਨੂੰ ਨਹੀਂ ਆਉਂਦੀ ਹੋਣੀ, ਬਿਲਕੁਲ ਨਹੀਂ ਆਉਂਦੀ ਹੋਣੀ। ਕੜ੍ਹੀ ਬਣਾਉਣ ਦੀ ਕਲਾ ਅਲੱਗ ਹੈ। ਇੱਕ ਲੜਕੀ ਵਿਆਹੀ ਗਈ, ਸਹੁਰੇ ਘਰ ਗਈ ਤੇ ਇੱਕ ਦਿਨ ਕਹਿੰਦੀ ਸਾਸੂ ਮਾਂ ਨੂੰ, ਮਾਂ ਜੀ, ਕਹਿੰਦੀ, ਅੱਜ ਕੜ੍ਹੀ ਨਾ ਬਣਾ ਲਈਏ? ਸੱਸ ਨੂੰ ਪਤਾ ਸੀ ਵੀ ਇਹਨੂੰ ਕੜ੍ਹੀ ਬਣਾਉਣੀ ਆਉਂਦੀ ਨਹੀਂ, ਜੀ ਤਾਂ ਕਰ ਰਿਹਾ ਕੜ੍ਹੀ ਖਾਣ ਨੂੰ, ਪਰ ਇਹਨੂੰ ਬਣਾਉਣੀ ਨਹੀਂ ਆਉਂਦੀ। ਉਹ ਪੁੱਤਰ ਰਹਿਣ ਦੇ, ਕੜ੍ਹੀ ਬਣਾਉਣੀ ਰਹਿਣ ਦੇ, ਕੜ੍ਹੀ ਤੇਰੇ ਤੋਂ ਨਹੀਂ ਬਣਨੀ। ਉਹ ਕੁੜੀ ਕਹਿੰਦੀ, ਲੈ, ਇਹ ਕਿਵੇਂ ਹੋ ਸਕਦਾ ਹੈ? ਕੜ੍ਹੀ ਬਣਨੀ ਮੇਰੇ ਤੋਂ, ਮੈਨੂੰ ਆਉਂਦੀ ਹੈ। ਚੰਗਾ ਬੇਟਾ, ਬਣਾ ਲੈ। ਹੁਣ ਕੜ੍ਹੀ ਬਣਾਉਣ ਦਾ ਤਰੀਕਾ ਜਿਨ੍ਹਾਂ ਨੂੰ ਬਣਾਉਣੀ ਆਉਂਦੀ ਹੈ, ਉਹਨਾਂ ਨੂੰ ਪਤਾ ਹੈ ਵੀ ਕਿਵੇਂ ਉਹਦੇ 'ਚ ਕੜਛੀ ਮਾਰਨੀ ਪੈਂਦੀ ਹੈ ਬਾਰ ਬਾਰ, ਬਾਰ ਬਾਰ, ਬਾਰ ਬਾਰ। ਸਬਜ਼ੀ ਵਾਂਗੂ ਨਹੀਂ, ਮਾੜੀ ਜਿਹੀ ਦੇਰ ਬਾਅਦ ਉਹ ਕੜਛੀ ਮਾਰੀ ਤੇ ਮੁੜ ਕੇ ਫਿਰ ਮੌਜ ਨਾਲ ਉਹਦੇ ਧਿਆਨ ਨਾ ਕੀਤਾ। ਤੇ ਉਹਨੇ ਭਾਈ ਕੜ੍ਹੀ ਬਣਾਈ, ਧਰ ਲਈ ਤੇ ਇੱਕ ਵਾਰੀ ਕੜਛੀ ਫੇਰੀ, ਮੁੜ ਕੇ ਕੜਛੀ ਨਹੀਂ ਫੇਰੀ, ਉਹ ਅੱਧੀ ਕੁ ਸੜ ਗਈ, ਗੱਠਾਂ ਬਣ ਗਈਆਂ, ਖਾਣ ਯੋਗ ਨਹੀਂ ਰਹੀ। ਮਾਂ ਜੀ, ਕੜ੍ਹੀ ਤਾਂ ਖਰਾਬ ਹੋ ਗਈ, ਇਹ ਤਾਂ ਸਿੱਟਣੀ ਪੈਣੀ ਹੈ। ਕਹਿੰਦੇ, ਪੁੱਤ, ਮੈਂ ਤੈਨੂੰ ਕਿਹਾ ਸੀ ਨਾ ਕਿ ਨਾ ਤੇਰੇ ਤੋਂ ਨਹੀਂ ਬਣਨੀ। ਇਹ ਕਹਿੰਦੀ, ਹੁਣ ਸਿੱਟਣੀ ਪੈਣੀ ਹੈ। ਕਹਿੰਦੀ, ਬੇਟਾ, ਤੇਰੇ ਤੋਂ ਸਿੱਟੀ ਵੀ ਨਹੀਂ ਜਾਣੀ।
ਤੇਥੋਂ।
ਇਹ ਕੜ੍ਹੀ ਤੇਰੇ ਤੋਂ ਸਿੱਟੀ ਵੀ ਨਹੀਂ। ਲੈ, ਕਹਿੰਦੀ, ਇਹ ਵੀ ਕੋਈ ਵੱਡੀ ਗੱਲ ਆ, ਸਿੱਟਣੀ ਆ ਭਾਂਡੇ ਵਿੱਚੋਂ। ਬੇਟਾ, ਨਹੀਂ ਸਿੱਟੀ ਜਾਣੀ। ਉਹ ਭਾਈ ਸਿੱਟਣ ਗਈ, ਉਹ ਚਿੰਬੜੀ ਹੋਈ ਸੀ ਬਰਤਨ ਨੂੰ, ਉਹਨੇ ਟੇਢੀ ਕੀਤੀ, ਨਹੀਂ ਡਿੱਗੀ, ਨਹੀਂ ਡਿੱਗੀ ਕੜ੍ਹੀ ਵਿੱਚੋਂ ਨਿਕਲ ਕੇ, ਐ ਹਜਕਾ ਮਾਰਿਆ, ਉਹ ਸਾਰੇ ਕੱਪੜਿਆਂ ਤੇ ਪਾ ਲਈ।
ਉਹ ਕਹਿੰਦੀ, ਸਾਰੇ ਕੱਪੜਿਆਂ ਤੇ ਵੀ ਨਹੀਂ ਭਾਈ।
ਕਹਿਣ ਦਾ ਮਤਲਬ ਕਿ ਕੋਈ ਵੀ ਚੀਜ਼ ਹੈ, ਹੁਨਰ ਹੈ, ਕੋਈ ਟੈਕਨੀਕ ਹੈ, ਕੋਈ ਸਕਿੱਲ ਹੈ, ਉਹ ਸਿੱਖੋ। ਸਿਆਣੇ ਕਹਿੰਦੇ ਨੇ, ਕੋਈ ਵੀ ਕੰਮ ਸਿੱਖੋ, ਕੋਈ ਵੀ, ਪਰ ਉਸ ਦੇ ਅੰਦਰ ਐਕਸਪਰਟ ਬਣ ਜਾਓ। ਤੁਹਾਡੇ ਕੋਲ ਪੂਰੀ ਮੁਹਾਰਤ ਹੋਣੀ ਚਾਹੀਦੀ ਹੈ ਉਸ ਕੰਮ ਦੀ। ਫੇਰ ਜ਼ਿੰਦਗੀ ਦੇ ਅੰਦਰ ਤੁਸੀਂ ਕਦੇ ਵੀ ਮਾਰ ਨਹੀਂ ਖਾਓਗੇ। ਜਿਹੜਾ ਮਰਜ਼ੀ ਕੰਮ ਸਿੱਖੋ, ਉਸ ਕੰਮ ਦੇ ਅੰਦਰ ਪੂਰੀ ਮੁਹਾਰਤ ਤੁਹਾਡੇ ਹੱਥ ਵਿੱਚ ਹੋਣੀ ਚਾਹੀਦੀ ਹੈ। ਹੁਣ ਤੁਸੀਂ ਸਿਲਾਈ ਕਢਾਈ ਦੀ ਸਕਿੱਲ ਸਿੱਖ ਰਹੇ ਹੋ, ਸਿੱਖੋ, ਪਰ ਇਹਦੇ ਅੰਦਰ ਪੂਰੀ ਐਕਸਪਰਟ ਬਣੋ। ਐਕਸਪਰਟ ਦੇ ਕੋਲ ਬੰਦਾ ਜਾਂਦਾ, ਕਾਰੀਗਰ ਦੇ ਕੋਲ ਬੰਦਾ ਜਾਂਦਾ, ਭਾਵੇਂ ਕਿਸੇ ਵੀ ਕਿੱਤੇ ਦਾ ਕੋਈ ਕਾਰੀਗਰ ਹੈ। ਇਸ ਕਰਕੇ ਤੁਹਾਡੇ ਟੀਚਰ ਸਾਹਿਬਾਨ ਬੜੀ ਅਪਣੱਤ ਦੇ ਨਾਲ, ਤੁਹਾਨੂੰ ਬੜੀ ਮਿਹਨਤ ਦੇ ਨਾਲ ਇਹ ਸਾਰਾ ਕੁਝ ਸਿਖਾ ਰਹੇ ਨੇ। ਤੇ ਬਾਬਾ ਫਰੀਦ ਵੈਲਫੇਅਰ ਸੁਸਾਇਟੀ ਹੈ, ਇਹਦਾ ਬਹੁਤ ਵੱਡਾ ਉਪਰਾਲਾ ਕਹੀਏ, ਬਹੁਤ ਵੱਡਾ ਪਰਉਪਕਾਰ ਹੈ, ਜੋ ਸਾਰੀਆਂ ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ ਇਹ ਸਕਿੱਲ ਦੇ ਰਹੇ ਨੇ, ਹੁਨਰ ਦੇ ਰਹੇ ਨੇ, ਜਿਹਦੇ ਸਹਾਰੇ ਇਹਨਾਂ ਨੇ ਜ਼ਿੰਦਗੀ ਦੇ ਅੰਦਰ ਅੱਗੇ ਜਾ ਕੇ ਆਪਣੀ ਕੁੱਲੀ ਗੁੱਲੀ ਦਾ, ਰੋਟੀ, ਕੱਪੜੇ, ਮਕਾਨ ਦਾ ਬਹੁਤ ਵਧੀਆ ਇੰਤਜ਼ਾਮ ਕਰ ਲੈਣਾ, ਆਪਣੀ ਜ਼ਿੰਦਗੀ ਨੂੰ ਬਹੁਤ ਸਫਲਾ ਕਰ ਲੈਣਾ। ਧੰਨਵਾਦ ਕਰਦੇ। ਤੋ ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਤੁਹਾਡੇ ਵਿਚਕਾਰ ਅਸੀਂ ਆਏ ਹਾਂ। ਤੇ ਇੱਕ ਗੱਲ ਹੋਰ ਕਹਿ ਕੇ ਮੈਂ ਸਮਾਪਤੀ ਕਰ ਰਿਹਾ। ਗੁਰੂ ਸਾਹਿਬਾਨ ਦਾ ਸਾਨੂੰ ਇੱਕ ਇਹ ਵੀ ਵਿਚਾਰ ਹੈ ਦਿੱਤਾ ਹੋਇਆ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਜਿੱਥੇ ਕਿਰਤ ਕਰਨ ਦੀ ਗੱਲ ਕੀਤੀ ਹੈ, ਵੰਡ ਕੇ ਛਕਣ ਦੀ ਗੱਲ ਕੀਤੀ ਹੈ, ਉੱਥੇ ਕਿਹਾ ਵੀ ਕਮਾਈ ਕਰ ਤੇ ਦੂਜੇ ਨਾਲ ਵੰਡ ਕੇ ਛਕ, ਵੰਡ ਕੇ ਘਾਲ ਖਾਏ ਕਿਛ ਹੱਥੋਂ ਦੇ, ਹੱਥੋਂ ਵੀ ਦੇ। ਤੇ ਇਹ ਜਿਹੜਾ ਸਿਸਟਮ ਚੱਲ ਰਿਹਾ ਸਾਰਾ ਸਮਾਜ ਸੇਵੀ, ਇਹ ਸਮਾਜ ਸੇਵੀ ਤੇ ਘਾਲ ਖਾਏ ਕਿਛ ਹੱਥੋਂ ਦੇ ਦੇ ਨਾਲ ਚੱਲ ਰਿਹਾ। ਜਿਵੇਂ ਬਾਬਾ ਫਰੀਦ ਵੈਲਫੇਅਰ ਸੁਸਾਇਟੀ ਦੇ ਨਾਲ ਜਿਤਨੇ ਸਮਾਜ ਸੇਵੀ ਜੁੜੇ ਹੋਏ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਤੇ ਸ਼ਹੀਦ ਊਧਮ ਸਿੰਘ Helping Hand Foundation of Canada, ਉਹ ਵੀ ਇਸ ਸਾਰੇ ਕੁਝ ਦੇ ਅੰਦਰ ਹਮੇਸ਼ਾ ਸਮੇਂ-ਸਮੇਂ ਵੱਡੀਆਂ ਸੇਵਾਵਾਂ ਸਮਾਜ ਦੀਆਂ ਕਰਦੇ ਰਹਿੰਦੇ ਨੇ। ਤੋ ਇਸ ਚੀਜ਼ ਨੂੰ ਵੀ ਆਪਣੀ ਜ਼ਿੰਦਗੀ ਦੇ ਅੰਦਰ ਅਪਣਾ ਕੇ ਰੱਖਣਾ ਹੈ, ਆਪਣਾ ਜੀਵਨ ਵੀ ਸੁਖੀ ਕਰਨਾ ਹੈ ਤੇ ਦੂਜਿਆਂ ਨੂੰ ਵੀ ਬਾਂਹ ਫੜ ਕੇ ਨਾਲ ਤੋਰਨ ਦਾ ਯਤਨ ਕਰਨਾ ਹੈ। ਬਸ ਇੰਨੀਆਂ ਕੁ ਗੱਲਾਂ ਦੇ ਨਾਲ ਮੈਂ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠੋ, ਬੈਠੋ।
ਹਾਂਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਥੇ ਸਾਡੀ ਕੁੜੀਆਂ ਨੂੰ ਸਮਝਾਇਆ ਤੁਸੀਂ, ਇਹਨਾਂ ਨੂੰ ਥੋੜਾ ਜਿਹਾ ਉਹ ਵੀ ਉਪਰਾਲਾ ਕੀਤਾ ਸਮਝਾਉਣ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ, ਇਹੋ ਜਿਹੀਆਂ ਗੱਲਾਂ ਤੁਸੀਂ ਆਮ ਤੌਰ ਤੇ ਰੋਜ਼ ਹੀ ਸਮਝਾਉਂਦੇ ਰਹਿੰਦੇ ਹੋ। ਆਪਾਂ ਤਾਂ ਸਾਂਝੀਆਂ ਕੀਤੀਆਂ ਨੇ। ਆਪਾਂ ਤਾਂ
ਸਮਝਾਣੇ ਤਾਂ ਹੈਗੇ ਆ ਜੀ, ਚਲੋ ਕੋਈ ਗੱਲ ਨਹੀਂ, ਫਿਰ ਸਾਰੇ
ਇਹ ਸਾਰਿਆਂ ਨੂੰ ਪਤਾ ਹੀ ਹੋਏਗਾ ਗੱਲਾਂ ਦਾ, ਤੁਹਾਨੂੰ ਵੀ ਪਤਾ, ਮੈਂ ਕੋਈ ਨਵੀਆਂ ਨਹੀਂ ਕੀਤੀਆਂ।
ਹਾਂਜੀ।
ਆਪਾਂ ਆਪਸ ਦੇ ਅੰਦਰ ਗੱਲਾਂ ਸਾਂਝੀਆਂ।
ਸਰ, ਬਹੁਤ ਬੱਚੇ ਨੇ, ਮਤਲਬ ਜਿਹੜੇ ਕੁੜੀਆਂ ਬਹੁਤ ਨੇ ਜਿਹੜੀਆਂ ਸਕੂਲ ਤੱਕ ਗਈਆਂ ਨਹੀਂ ਹੈਗੀਆਂ। ਉਹਨਾਂ ਨੂੰ ਅਸੀਂ ਨਾਮ, ਆਪਦਾ ਨਾਮ, ਪਾਪਾ ਦਾ ਨਾਮ ਪੜ੍ਹ ਪੜ੍ਹ ਕੇ ਉਹਨਾਂ ਨੂੰ ਲਿਖਣਾ ਸਿਖਾਉਂਦੇ ਹਾਂ।
Very good.
ਇਹਨਾਂ ਨੂੰ ਰੋਜ਼ ਦੀਆਂ ਗੱਲਾਂ, ਜਿਵੇਂ ਹੁਣ ਬਹੁਤ ਗੱਲਾਂ ਨੇ ਬੱਚਿਆਂ ਨੂੰ ਸਕੂਲ ਜਾ ਕੇ ਪਤਾ ਲੱਗਦੀਆਂ।